ਜੀ, ਸਤਿ ਸ਼੍ਰੀ ਅਕਾਲ ਜੀ। ਪ੍ਰਿੰਟ ਸੂਟਾਂ ਨੂੰ ਤੁਸੀਂ ਕਿਵੇਂ ਲੈਸ ਲਾ ਕੇ ਸਟਾਈਲਿਸ਼ ਬਣਾ ਸਕਦੇ ਹੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਚੈੱਕ ਕਰਨਾ। ਕਾਫੀ ਜ਼ਿਆਦਾ ਪ੍ਰਿੰਟ ਸੂਟ ਆਪਣੇ ਸੇਲ ਹੁੰਦੇ ਨੇ ਤੇ ਆਪਣਾ ਮੈਸੇਜ ਇੱਕ ਜ਼ਰੂਰ ਆਉਂਦਾ ਹੈ ਕਿ ਦੀ ਤੁਸੀਂ ਇਹਨਾਂ ਨੂੰ ਸਟਿਚ ਕਰਨ ਦਾ ਆਈਡੀਆਸ ਐਂਡ ਲੈਸਸ ਲਾ ਕੇ ਕਿਸ ਤਰ੍ਹਾਂ ਅਸੀਂ ਇਹਨਾਂ ਨੂੰ ਪਾਕਿਸਤਾਨੀ ਸਟਾਈਲ 'ਚ ਵੀ ਰੈਡੀ ਕਰ ਸਕਦੇ ਹਾਂ, ਉਹਦਾ ਆਈਡੀਆਜ਼ ਜ਼ਰੂਰ ਇੱਕ ਵੀਡੀਓ ਅਪਲੋਡ ਕਰਨਾ। ਤਾਂ ਲਓ ਜੀ, ਆਪਾਂ ਸੋਹਣੇ ਸੋਹਣੇ ਡਿਜ਼ਾਈਨਸ ਲੈ ਕੇ ਆਏ ਹਾਂ। ਇਹ ਵਾਲੇ ਡਿਜ਼ਾਈਨਸ ਦੇ ਵਿੱਚ ਆਪਾਂ ਕਾਫੀ ਜ਼ਿਆਦਾ ਜਿਹੜੇ ਪ੍ਰਿੰਟ ਐਡ ਕਰਦੇ ਹੁੰਦੇ ਹਾਂ, ਜਾਂ ਤੁਹਾਡੇ ਕੋਲ ਆਪਣੇ ਪ੍ਰਿੰਟ ਸੂਟ ਹੈਗੇ ਨੇ ਤਾਂ ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਸਟਿਚ ਕਰ ਸਕਦੇ ਹੋ। ਇਹਨਾਂ ਦੇ ਵਿੱਚ ਤੁਸੀਂ ਲੈਸਸ ਅਟੈਚ ਕਰ ਸਕਦੇ ਹੋ। ਬਹੁਤ ਸੋਹਣੀਆਂ ਸੋਹਣੀਆਂ ਮਾਰਕੀਟ ਦੇ ਵਿੱਚ ਲੈਸਸ ਆਈਆਂ ਹੋਈਆਂ, ਜਿਨ੍ਹਾਂ ਨੂੰ ਤੁਸੀਂ ਸੂਟ ਲਾ ਕੇ 500 ਰੁਪਏ ਦੇ ਸੂਟ ਨੂੰ ਵੀ ਤੁਸੀਂ 1000, 1500 ਦਾ ਡਿਜ਼ਾਈਨਰ ਸੂਟ ਬਣਾ ਕੇ ਰੈਡੀ ਕਰ ਸਕਦੇ ਹੋ। ਇਹਨਾਂ ਦੇ ਵਿੱਚ ਸਟਾਈਲਿਸ਼ ਲੈਸਸ, ਅੱਜ ਕੱਲ੍ਹ ਨਾ ਔਰਗੈਂਜ਼ਾ ਦਾ ਫੈਬਰਿਕ ਕੱਟ ਕੇ ਲਗਾ ਕੇ ਵਿੱਚ ਬਹੁਤ ਸੋਹਣਾ ਇਹਨਾਂ ਦੀ ਲੁੱਕ ਆਉਂਦੀ ਆ। ਉਹਦੇ ਅਕੋਰਡਿੰਗ ਤੁਸੀਂ ਆਪਣਾ ਡਿਜ਼ਾਈਨ ਬਣਾ ਸਕਦੇ ਹੋ, ਜਾਂ ਕਿ ਚਿਕਨਕਾਰੀ ਲੈਸਸ ਜਿਹੜੀਆਂ ਕਾਫੀ ਜ਼ਿਆਦੀਆਂ ਅਟੈਚ ਕੀਤੀਆਂ ਹੋਈਆਂ ਨੇ। ਤੁਸੀਂ ਸਪੈਸ਼ਲ ਦੇਖ ਸਕਦੇ ਹੋ ਕਿ ਲੈਸਸ ਹੀ ਨੇ ਜਿਹੜੇ ਸੂਟਾਂ ਨੂੰ ਇੰਨੀ ਜ਼ਿਆਦਾ ਸੂਟ ਸੋਹਣੀ ਲੁੱਕ ਦੇ ਸਕਦੀਆਂ ਨੇ, ਕਿਉਂਕਿ ਜੇ ਆਪਾਂ ਐਮਬ੍ਰੋਇਡਰੀ